ਸੋ ਅਚਾਰ ਖਾਣ ਦੇ ਸ਼ੌਕੀਨ ਜਿਹੜੇ, ਅੱਜ ਤੁਹਾਨੂੰ ਉਹਨਾਂ ਵਾਸਤੇ ਖਬਰ ਲੈ ਕੇ ਆ ਕਿ ਕਿਸ ਤਰ੍ਹਾਂ ਜਿਹੜਾ ਹੈ ਕਿ ਗਲਤ ਤਰੀਕੇ ਨਾਲ ਜਿਹੜਾ ਅਚਾਰ ਬਣਾਇਆ ਜਾਂਦਾ ਸੀ, ਵੱਡੇ ਪੱਧਰ ਤੇ ਇਸ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਸੀ। ਇਹ ਅਸੀਂ ਉਸ ਜਗ੍ਹਾ ਤੇ ਗੋਦਾਮ ਵਿੱਚ ਪਹੁੰਚ ਚੁੱਕੇ ਹਾਂ। ਰਾਜਪੁਰਾ ਦੀ ਅਨਾਜ ਮੰਡੀ ਦੇ ਪਿਛਲੇ ਪਾਸੇ ਕਲੋਨੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੋਰੀਆਂ ਭਰੀਆਂ ਪਈਆਂ ਨੇ, Cement ਦੀ ਬੋਰੀਆਂ ਨਹੀਂ ਹਨ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਅਚਾਰ ਹੈ, ਕਿਸ ਤਰ੍ਹਾਂ ਜਿਹੜਾ ਇੱਥੇ ਅਚਾਰ ਜਿਹੜਾ ਹੈ ਇੱਥੇ ਉਰਲੀ ਲੱਗੀ ਹੋਈ ਹੈ ਔਰ ਲੋਕਾਂ ਨੂੰ ਇਹੀ ਸਾਫ਼ ਸੁਥਰਾ ਕਰਕੇ ਤਿਆਰ ਕਰਕੇ ਲੋਕਾਂ ਨੂੰ ਜਿਹੜਾ ਦਿੱਤਾ ਜਾਂਦਾ ਸੀਗਾ। ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਵੱਡੇ ਪੱਧਰ ਤੇ ਸਿਹਤ ਵਿਭਾਗ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਸੀਏ ਸਟਾਫ ਰਾਜਪੁਰਾ ਨੇ ਜਿਹੜੀ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਕਿਉਂਕਿ ਤਿਉਹਾਰ ਦੇ ਦਿਨ ਨੇ, ਲਗਾਤਾਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਕਿ ਮਿਠਾਈਆਂ ਤਿਆਰ ਹੁੰਦੀਆਂ ਨੇ, ਖਾਸ ਕਰ ਜਿਹੜੇ ਫਰੂਟ ਕਈ ਵੈਰਾਈਟੀਆਂ ਦੁੱਧ ਪਦਾਰਥ ਦੀ ਜਿਹੜੀ ਤਿਆਰ ਹੁੰਦੀ ਹੈ, ਉਹਨਾਂ ਨਾਲ ਮਿਲਾਵਟ ਕੀਤੀ ਜਾਂਦੀ। ਪਰ ਇੱਥੇ ਬੜੀ ਵੱਡੀ ਜਿਹੜੀ ਖੇਪ ਬਰਾਮਦ ਹੋਈ ਹੈ, ਉਹ ਡੀਐਚਓ ਮੈਡਮ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਅੱਜ ਬੜੇ ਵੱਡੇ ਪੱਧਰ ਤੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਨੂੰ ਇਨਫੋਰਮੇਸ਼ਨ ਅਸੀਂ ਕੀਤੀ, ਚੈਕਿੰਗ ਕੀਤੀ ਅਤੇ ਸਾਨੂੰ ਪਤਾ ਚੱਲਿਆ ਕਿ ਇੱਥੇ ਜਿਹੜਾ ਹੈਗਾ ਬਹੁਤ ਵੱਡਾ ਅਚਾਰਾਂ ਦਾ ਗਡਾਊਨ ਹੈਗਾ। ਅਸੀਂ ਉੱਥੇ ਆ ਕੇ ਚੈੱਕ ਕੀਤੀ ਹੈ ਪੁਲਿਸ ਦੇ ਸਹਿਯੋਗ ਨਾਲ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਹਾਲ। ਅਤੇ ਅਸੀਂ ਹੁਣ ਆਪਣੇ ਸੈਂਪਲ ਭਰ ਕੇ ਫੂਡ ਐਕਟ ਦੇ ਤਹਿਤ ਜਿਹੜੇ ਹੈਗੇ ਸੈਂਪਲ ਅਸੀਂ ਉੱਪਰ ਭੇਜਾਂਗੇ ਅਤੇ ਬਾਕੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਫੂਡ ਐਕਟ ਦੇ ਤਹਿਤ
ਠੀਕ ਹੈ ਮੈਮ, ਕਿੰਨੀ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੜੀ ਮੰਦੀ ਹਾਲਤ ਹੈ ਔਰ ਇਸ ਤਰ੍ਹਾਂ ਲੱਗੇ?
ਤੁਸੀਂ ਦੇਖੋ, ਹਜੇ ਬਹੁਤ ਸਾਰੀ ਹੈ ਕੁਆਂਟੀਟੀ, ਹਜੇ ਪ੍ਰੋਸੈਸ ਚੱਲ ਰਿਹਾ। ਕੁਆਂਟੀਟੀ ਬਾਰੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਹਜੇ ਬਹੁਤ ਜ਼ਿਆਦਾ ਸਾਡਾ ਪ੍ਰੋਸੈਸ ਹਜੇ ਚੱਲ ਰਿਹਾ ਹੈ।
ਕੀ ਲੱਗਦਾ ਮੈਡਮ, ਕਿੱਥੇ ਸਪਲਾਈ ਕੀਤੀ ਜਾਂਦੀ ਸੀ? ਕੀ ਲੱਗਦਾ ਵੱਡੇ ਵੱਡੇ ਹੋਟਲਾਂ 'ਚ ਵੀ ਸਪਲਾਈ ਕੀਤੀ ਜਾਂਦੀ, ਮੈਨੂਫੈਕਚਰ ਇੱਥੋਂ ਹੈ ਜਾਂ ਕਿਤੇ ਹੋਰ ਵੀ ਇਹਦੇ ਸਰਗਨੇ ਨਾਲ ਜੁੜੇ ਹੋਏ ਨੇ?
ਇਸ ਬਾਰੇ ਹਜੇ ਕੁਝ ਨਹੀਂ ਕਹਿ ਸਕਦੇ ਅਸੀਂ। ਸਾਡੀ ਕਾਰਵਾਈ, ਸੈਂਪਲਿੰਗ ਦੀ ਕਾਰਵਾਈ ਹਜੇ ਚੱਲ ਰਹੀ ਹੈ। ਇਸ ਬਾਰੇ ਅਸੀਂ ਹਜੇ ਕੁਝ ਤੁਹਾਨੂੰ ਕਮੈਂਟ ਨਹੀਂ ਕਰ ਸਕਦੇ।
ਠੀਕ ਹੈ, ਸੋ ਸੁਣ ਸਕਦੇ ਹੋ ਸਿਹਤ ਵਿਭਾਗ ਨੇ ਬੜੀ ਵੱਡੀ ਕਾਰਵਾਈ ਕੀਤੀ ਹੈ, ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਔਰ ਕਿਤੇ ਨਾ ਕਿਤੇ ਅਹਿਮ ਖੁਲਾਸਾ ਜਿਹੜਾ ਕੀਤਾ ਗਿਆ। ਰਾਜਪੁਰਾ ਦੇ ਵਿੱਚ ਗੋਰਖ ਧੰਦਾ ਜਿਹੜਾ ਚੱਲ ਰਿਹਾ ਸੀਗਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਅਚਾਰ ਜਿਹੜਾ ਖਾਣ ਦੇ ਸ਼ੌਕੀਨ ਨੇ ਜਿਹੜੇ ਹੋਟਲਾਂ ਦੇ ਢਾਬਿਆਂ ਤੇ, ਉਹਨਾਂ ਲਈ ਬੜੀ ਮੰਦਭਾਗੀ ਖਬਰ ਹੈ, ਕਿਉਂਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਸੀਗਾ। ਕੁਝ ਦਿਨਾਂ ਦੇ ਵਿੱਚ ਇਸ ਦੀ ਰਿਪੋਰਟ ਆਵੇਗੀ, ਸੈਂਪਲ ਹੋਣਗੇ, ਉਸ ਤੋਂ ਬਾਅਦ ਜਿਹੜਾ ਇਸ ਸਾਰਾ ਸਮਾਨ ਨੂੰ ਸੀਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੀ ਇਸ ਲਈ ਕਾਰਵਾਈ ਲਈ ਅਮਲ ਵਿੱਚ ਲਿਆਂਦੀ ਜਾਵੇਗੀ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ, ਰਾਜਪੁਰਾ। ਸੋ ਅਚਾਰ ਖਾਣ ਦੇ ਸ਼ੌਕੀਨ ਜਿਹੜੇ, ਅੱਜ ਤੁਹਾਨੂੰ ਉਹਨਾਂ ਵਾਸਤੇ ਖਬਰ ਲੈ ਕੇ ਆ ਕਿ ਕਿਸ ਤਰ੍ਹਾਂ ਜਿਹੜਾ ਹੈ ਕਿ ਗਲਤ ਤਰੀਕੇ ਨਾਲ ਜਿਹੜਾ ਅਚਾਰ ਬਣਾਇਆ ਜਾਂਦਾ ਸੀ, ਵੱਡੇ ਪੱਧਰ ਤੇ ਇਸ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਸੀ। ਇਹ ਅਸੀਂ ਉਸ ਜਗ੍ਹਾ ਤੇ ਗੋਦਾਮ ਵਿੱਚ ਪਹੁੰਚ ਚੁੱਕੇ ਹਾਂ। ਰਾਜਪੁਰਾ ਦੀ ਅਨਾਜ ਮੰਡੀ ਦੇ ਪਿਛਲੇ ਪਾਸੇ ਕਲੋਨੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੋਰੀਆਂ ਭਰੀਆਂ ਪਈਆਂ ਨੇ, Cement ਦੀ ਬੋਰੀਆਂ ਨਹੀਂ ਹਨ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਅਚਾਰ ਹੈ, ਕਿਸ ਤਰ੍ਹਾਂ ਜਿਹੜਾ ਇੱਥੇ ਅਚਾਰ ਜਿਹੜਾ ਹੈ ਇੱਥੇ ਉਰਲੀ ਲੱਗੀ ਹੋਈ ਹੈ ਔਰ ਲੋਕਾਂ ਨੂੰ ਇਹੀ ਸਾਫ਼ ਸੁਥਰਾ ਕਰਕੇ ਤਿਆਰ ਕਰਕੇ ਲੋਕਾਂ ਨੂੰ ਜਿਹੜਾ ਦਿੱਤਾ ਜਾਂਦਾ ਸੀਗਾ। ਕਿਸ ਤਰ੍ਹਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈ। ਵੱਡੇ ਪੱਧਰ ਤੇ ਸਿਹਤ ਵਿਭਾਗ ਦੀ ਟੀਮ ਨੇ ਛਾਪੇਮਾਰੀ ਕੀਤੀ ਹੈ। ਸੀਏ ਸਟਾਫ ਰਾਜਪੁਰਾ ਨੇ ਜਿਹੜੀ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਕਿਉਂਕਿ ਤਿਉਹਾਰ ਦੇ ਦਿਨ ਨੇ, ਲਗਾਤਾਰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੀ ਜਿਹੜਾ ਹੈ ਕਿ ਮਿਠਾਈਆਂ ਤਿਆਰ ਹੁੰਦੀਆਂ ਨੇ, ਖਾਸ ਕਰ ਜਿਹੜੇ ਫਰੂਟ ਕਈ ਵੈਰਾਈਟੀਆਂ ਦੁੱਧ ਪਦਾਰਥ ਦੀ ਜਿਹੜੀ ਤਿਆਰ ਹੁੰਦੀ ਹੈ, ਉਹਨਾਂ ਨਾਲ ਮਿਲਾਵਟ ਕੀਤੀ ਜਾਂਦੀ, ਪਰ ਇੱਥੇ ਬੜੀ ਵੱਡੀ ਜਿਹੜੀ ਖੇਪ ਬਰਾਮਦ ਹੋਈ ਹੈ। ਉਹ ਡੀਐਚਓ ਮੈਡਮ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮੈਡਮ, ਅੱਜ ਬੜੇ ਵੱਡੇ ਪੱਧਰ ਤੇ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਨੂੰ ਇਨਫੋਰਮੇਸ਼ਨ ਅਸੀਂ ਕੀਤੀ, ਚੈਕਿੰਗ ਕੀਤੀ ਅਤੇ ਸਾਨੂੰ ਪਤਾ ਚੱਲਿਆ ਕਿ ਇੱਥੇ ਜਿਹੜਾ ਹੈਗਾ ਬਹੁਤ ਵੱਡਾ ਅਚਾਰਾਂ ਦਾ ਗਡਾਊਨ ਹੈਗਾ। ਅਸੀਂ ਉੱਥੇ ਆ ਕੇ ਚੈੱਕ ਕੀਤੀ ਹੈ ਪੁਲਿਸ ਦੇ ਸਹਿਯੋਗ ਨਾਲ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਹੀ ਰਹੇ ਹੋ ਹਾਲ। ਅਤੇ ਅਸੀਂ ਹੁਣ ਆਪਣੇ ਸੈਂਪਲ ਭਰ ਕੇ ਫੂਡ ਐਕਟ ਦੇ ਤਹਿਤ ਜਿਹੜੇ ਹੈਗੇ ਸੈਂਪਲ ਅਸੀਂ ਉੱਪਰ ਭੇਜਾਂਗੇ ਅਤੇ ਬਾਕੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਫੂਡ ਐਕਟ ਦੇ ਤਹਿਤ ਕੀਤੀ ਜਾਏਗੀ।
ਠੀਕ ਹੈ ਮੈਮ, ਕਿੰਨੀ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੜੀ ਮੰਦੀ ਹਾਲਤ ਹੈ ਔਰ ਇਸ ਤਰ੍ਹਾਂ ਲੱਗੇ
ਕੁਆਂਟਿਟੀ ਤਾਂ ਤੁਸੀਂ ਦੇਖੋ ਹਜੇ ਬਹੁਤ ਸਾਰੀ ਹੈ ਕੁਆਂਟਿਟੀ, ਹਜੇ ਪ੍ਰੋਸੈਸ ਚੱਲ ਰਿਹਾ। ਕੁਆਂਟਿਟੀ ਬਾਰੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਹਜੇ ਬਹੁਤ ਜ਼ਿਆਦਾ ਸਾਡਾ ਪ੍ਰੋਸੈਸ ਹਜੇ ਚੱਲ ਰਿਹਾ ਹੈ।
ਕੀ ਲੱਗਦਾ ਮੈਡਮ, ਕਿੱਥੇ ਸਪਲਾਈ ਕੀਤੀ ਜਾਂਦੀ ਸੀ? ਕੀ ਲੱਗਦਾ ਵੱਡੇ ਵੱਡੇ ਹੋਟਲਾਂ 'ਚ ਵੀ ਸਪਲਾਈ ਕੀਤੀ ਜਾਂਦੀ, ਮੈਨੂਫੈਕਚਰ ਇੱਥੋਂ ਹੈ ਜਾਂ ਕਿਤੇ ਹੋਰ ਵੀ ਇਹਦੇ ਸਰਗਨੇ ਨਾਲ ਜੁੜੇ ਹੋਏ ਨੇ?
ਇਸ ਬਾਰੇ ਹਜੇ ਕੁਝ ਨਹੀਂ ਕਹਿ ਸਕਦੇ ਅਸੀਂ। ਸਾਡੀ ਕਾਰਵਾਈ, ਸੈਂਪਲਿੰਗ ਦੀ ਕਾਰਵਾਈ ਹਜੇ ਚੱਲ ਰਹੀ ਹੈ। ਇਸ ਬਾਰੇ ਅਸੀਂ ਹਜੇ ਕੁਝ ਤੁਹਾਨੂੰ ਕਮੈਂਟ ਨਹੀਂ ਕਰ ਸਕਦੇ।
ਠੀਕ ਹੈ, ਸੋ ਸੁਣ ਸਕਦੇ ਹੋ, ਸਿਹਤ ਵਿਭਾਗ ਨੇ ਬੜੀ ਵੱਡੀ ਕਾਰਵਾਈ ਕੀਤੀ ਹੈ, ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ ਔਰ ਕਿਤੇ ਨਾ ਕਿਤੇ ਅਹਿਮ ਖੁਲਾਸਾ ਜਿਹੜਾ ਕੀਤਾ ਗਿਆ ਰਾਜਪੁਰਾ ਦੇ ਵਿੱਚ ਗੋਰਖ ਧੰਦਾ ਜਿਹੜਾ ਚੱਲ ਰਿਹਾ ਸੀਗਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਅਚਾਰ ਜਿਹੜਾ ਖਾਣ ਦੇ ਸ਼ੌਕੀਨ ਨੇ ਜਿਹੜੇ ਹੋਟਲਾਂ ਦੇ ਢਾਬਿਆਂ ਤੇ, ਉਹਨਾਂ ਲਈ ਬੜੀ ਮੰਦਭਾਗੀ ਖਬਰ ਹੈ ਕਿਉਂਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਸੀਗਾ।
Thank you.
ਕੁਝ ਦਿਨਾਂ ਦੇ ਵਿੱਚ ਇਸ ਦੀ ਰਿਪੋਰਟ ਆਵੇਗੀ, ਸੈਂਪਲ ਹੋਣਗੇ, ਉਸ ਤੋਂ ਬਾਅਦ ਜਿਹੜਾ ਇਸ ਸਾਰਾ ਸਮਾਨ ਨੂੰ ਸੀਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਜਿਹੜੀ ਇਸ ਲਈ ਕਾਰਵਾਈ ਲਈ ਅਮਲ ਵਿੱਚ ਲਿਆਂਦੀ ਜਾਵੇਗੀ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ, ਰਾਜਪੁਰਾ।